ਦੋਸਤੋ, ਸਿੱਧੂ ਮੂਸੇਵਾਲੇ ਦੀ ਹਾਲੀਵੁੱਡ ਦੇ ਵਿੱਚ ਬਹੁਤ ਵੱਡੀ ਤਗੜੀ ਫੈਨ ਫੋਲੋਇੰਗ ਆ। ਗੋਰੇ ਕਾਲੇ ਸਿੱਧੂ ਮੂਸੇਵਾਲੇ ਨੂੰ ਸੁਣਦੇ ਨੇ, ਕੀ Canada, ਕੀ ਅਮਰੀਕਾ, ਕੀ ਇੰਗਲੈਂਡ ਤੇ ਕੀ ਜਮੈਕਾ, ਸਾਰੇ ਮੁਲਕਾਂ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਸਾਰੇ ਜਾਣਦੇ ਨੇ ਤਕਰੀਬਨ। ਇੱਕ ਵੀਡੀਓ Canada ਦੀ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ, ਉਹ ਪਹਿਲਾਂ ਤੁਸੀਂ ਵੀਡੀਓ ਕਲਿੱਪ ਦੇਖੋ।
sidhu moose wala ਚੱਲਦਾ।
ਤਾਂ ਦੋਸਤੋ, ਇਹ Canada ਦੀ ਵੀਡੀਓ ਆ ਅਤੇ ਇਹ ਗੱਡੀ Canada ਦੇ ਵਿੱਚ ਕਿਸੇ ਆਪਣੇ ਪੰਜਾਬੀ ਦੇ ਵੱਲੋਂ ਨਹੀਂ, ਗੋਰੇ ਦੇ ਵੱਲੋਂ ਚਲਾਈ ਜਾ ਰਹੀ ਹੈ। ਗੋਰਾ ਕੌਣ ਆ? ਇੱਕ ਗੋਰੀ ਕੁੜੀ ਆ ਇਸ ਦੇ ਵਿੱਚ ਬੈਠੀ ਹੋਈ, ਜੋ ਕਿ ਗੱਡੀ ਨੂੰ ਡਰਾਈਵ ਕਰਕੇ ਲੈ ਰਹੀ ਆ ਸੜਕ ਦੇ ਵਿੱਚੋਂ ਅਤੇ ਗਾਣਾ ਚੱਲ ਰਿਹਾ ਹੈ ਸਿੱਧੂ ਮੂਸੇਵਾਲੇ ਦਾ ਕਾਲਾ ਬੂਸ। ਇਹ ਕਮਾਇਆ ਹੈ ਸਿੱਧੂ ਮੂਸੇਵਾਲੇ ਨੇ, ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ ਤੇ ਪੱਗ ਨੂੰ ਮਸ਼ਹੂਰ ਕੀਤਾ ਹੈ ਪੂਰੀ ਦੁਨੀਆ ਭਰ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ। ਧੰਨਵਾਦ।